ਸਵਰਨ ਕੌਰ ਵਿਧਵਾ ਜਗੀਰ ਸਿੰਘ ਪਿੰਡ ਬਾਊਪੁਰ ਬੇਟ, ਸ਼ਾਹਕੋਟ ਵੱਲੋਂ ਆਪਣਾ ਕੱਚਾ ਮਕਾਨ ਢਾਉਣ ਤੇ ਦੋਵਾਂ ਧਿਰਾਂ ਦਾ ਬਿਆਨ ਆਇਆ ਸਾਹਮਣੇ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਅਤੇ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਸੰਬੰਧੀ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਮੇਰੇ ਘਰ ਵਾਲਾ ਉਦੋਂ ਤਾਂ ਸਾਰਾ ਕੁਝ ਖਾਈ ਜਾਂਦਾ। ਬਾਕੀ ਮੈਂ ਇਹਨਾਂ ਨੂੰ ਬੇਦਖਲ ਕੀਤਾ, ਅਖਬਾਰਾਂ ਮੇਰੇ ਕੋਲ ਪਈਆਂ, ਦਰਖਾਸਤਾਂ ਮੇਰੇ ਕੋਲ ਪਈਆਂ। ਸਰ, ਮੈਂ ਕਿਹਾ ਮੈਂ
ਪਹਿਲਾਂ ਹੋਈਆਂ ਜੀ, ਉਸ ਬਾਰੇ ਕੀ ਕਹਿਣਾ?
ਕਿੱਦਾਂ ਸਰ?
ਪਹਿਲਾਂ ਕਹਿੰਦੇ ਨੇ ਕਿ ਤੁਹਾਡੇ ਕੋਲ ਕੁਝ ਸਬੂਤ ਵੀ ਹੈਗੇ।
ਹੈਗੇ ਆ, ਹੈਗੇ ਆ। ਸਾਡਾ ਫੋਨ ਡਿੱਗ ਗਿਆ। ਇਹਦੀ ਕੁੜੀ ਜਿਹੜੀ ਮੈਂ ਸੈਂਟਰ ਚ ਆਪਦੇ ਘਰ ਵਾਲੇ ਨੂੰ ਦੇ ਦਿੱਤਾ ਸੀਗਾ, ਬਹੁਤ ਜ਼ਿਆਦਾ ਨਸ਼ਾ ਕਰਦਾ ਸੀ।
ਉਦੋਂ ਬਾਅਦ ਚਲੇਗੀ, ਸਾਨੂੰ ਨਹੀਂ ਪਤਾ। ਹੁਣ ਆਈ ਆ ਇਸ ਟਾਈਮ। ਦਰਖਾਸਤਾਂ ਸਾਡੇ ਕੋਲ ਆ ਜੀ, ਸਾਰਾ ਕੁਝ ਆ, ਕਾਗਜ਼ ਪੱਤਰ ਆ ਜੀ, ਫੋਟੋਆਂ ਦੇਤੀਆਂ ਜੀ। ਅਸੀਂ ਕੁੜੀ ਦਾ ਮੁੰਡੇ ਦਾ ਵਿਆਹ ਕੀਤਾ, ਜਿਹੜਾ ਦਾ ਮੁੰਡਾ ਆ।
ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਅਸੀਂ ਪਿੰਡ ਬਾਬੂਪੁਰ ਵਿਖੇ ਪਹੁੰਚੇ ਸੀ। ਗੱਲਬਾਤ ਕਰਨ ਦੋਸ਼ ਲਗਾਏ ਗਏ ਨੇ ਆਪਣੇ ਫੈਮਿਲੀ ਉੱਤੇ ਕਿ ਇਹਨਾਂ ਦਾ ਮਕਾਨ ਬਿਲਕੁਲ ਹੀ ਉਹਨਾਂ ਨੇ ਆਪਣੇ ਸਾਹਮਣੇ ਦੇਖ ਸਕਦੇ ਹੋ ਕਿ ਢਾਹ ਦਿੱਤਾ ਹੈ। ਹਾਂਜੀ।
ਹਾਂਜੀ, ਇਹ ਮੁੰਡੇ ਨੂੰ ਗੋਲੀ ਲੱਗੀ ਸੀ, ਇਹਨੇ ਪੁਲਿਸ ਮੁਕਾਬਲਾ ਕੀਤਾ, ਇਹਨੂੰ 8 ਲੱਖ ਰੁਪਈਆ ਮਿਲਾ। ਸਾਰਾ 8 ਲੱਖ ਇਸ ਪ੍ਰਾਹੁਣੇ ਨੂੰ ਦਿੱਤਾ ਗਿਆ, ਜਗਦੀਸ਼ ਸਿੰਘ ਨੂੰ। ਇਹਨੇ ਖਾ ਲਿਆ। ਮੇਰੇ 4 ਕਿੱਲਿਆਂ ਦੀ ਕਣਕ ਸੀ ਸਾਰੀ, ਇਹ ਇਹਦੇ ਕੋਲ ਜਾਂਦੀ ਰਹੀ। ਫਿਰ ਮੇਰੇ ਇੱਕ ਕਿੱਲੇ ਦੇ ਪਰਲ ਸੀ, ਉਹ ਵੀ ਟਰਾਲੀਆਂ ਭਰ ਕੇ ਵੱਢ ਕੇ ਇਹਦੇ ਕੋਲ ਗਈਆਂ। ਸਾਰੀ ਫਸਲ ਮੇਰੀ ਸਾਂਭੀ ਜਾਂਦਾ। ਇਹ ਕਹਿੰਦਾ ਮੈਂ ਸਹੁਰੇ ਦੇ ਨਾਲ ਹੱਥ ਨਾਲ ਹੱਥ ਵਟਾਉਂਦਾ ਰਿਹਾ, ਕੋਈ ਹੱਥ ਨਹੀਂ ਵਟਾਉਂਦਾ ਰਿਹਾ। ਜਦੋਂ ਦਾ ਮੁੱਕਾ ਹੈ, ਉਦੋਂ ਦਾ ਮੇਰੇ ਘਰ ਵਾਲਾ ਉਦੋਂ ਤਾਂ ਸਾਰਾ ਕੁਝ ਖਾਈ ਜਾਂਦਾ। ਬਾਕੀ ਮੈਂ ਇਹਨਾਂ ਨੂੰ ਬੇਦਖਲ ਕੀਤਾ, ਅਖਬਾਰਾਂ ਮੇਰੇ ਕੋਲ ਪਈਆਂ, ਦਰਖਾਸਤਾਂ ਮੇਰੇ ਕੋਲ ਪਈਆਂ। ਸਰ, ਮੈਂ ਕਿਹਾ ਮੈਂ ਲਿਆ ਕੇ ਤੁਹਾਨੂੰ ਦੇ ਦਿੰਨੀ ਆ, ਸਾਰਾ ਸਬੂਤ ਦੇਖ ਲਓ ਤੁਸੀਂ ਮੌਕੇ ਤੇ। ਠੀਕ ਹੈ।
ਜੇ ਤੁਸੀਂ ਗੱਲ ਕਰਦੇ ਹੋ ਕਿ ਜਿਹੜਾ ਕੇਸ ਚੱਲਦਾ ਹੈ, ਪਹਿਲਾਂ ਤੁਹਾਨੂੰ ਜੀ ਆਪਣੀ ਸਜ਼ਾ ਵੀ ਹੋਈ ਹੈ ਜੀ, ਜੇਲ੍ਹ ਵਿੱਚ ਕਿੰਨਾ ਟਾਈਮ ਰਹੇ?
ਸਜ਼ਾ ਨਹੀਂ ਹੋਈ, 3 ਮਹੀਨੇ ਮੈਂ ਕੱਟ ਕੇ ਆਈ, 90 ਦਿਨਾਂ ਬਾਅਦ ਮੇਰੀ ਜ਼ਮਾਨਤ ਹੋ ਗਈ ਹੈ।
3 ਮਹੀਨਿਆਂ ਬਾਅਦ?
ਹਾਂਜੀ, ਤੇ ਫਿਰ 3 ਮਹੀਨਿਆਂ ਬਾਅਦ ਮੈਂ ਆ ਕੇ ਕੇਸ ਲਾਤਾ ਤੇ ਸਾਲ ਬਾਅਦ ਮੇਰਾ ਕੇਸ ਬਰੀ ਹੋ ਗਿਆ।
ਠੀਕ ਹੈ।
ਹਾਈ ਕੋਰਟ ਤੋਂ।
ਠੀਕ ਹੈ। ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਪ੍ਰਸ਼ਾਸਨ ਤੋਂ ਇਹ ਮੰਗ ਚਾਹੁੰਦੇ ਆ ਵੀ ਮੇਰਾ ਜਿਹੜਾ ਇਨਸਾਫ ਮੈਨੂੰ ਮਿਲਣਾ ਚਾਹੀਦਾ, ਜਿਹੜੇ ਇਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜਾ ਮੇਰਾ ਕਮਰਾ ਪੱਟਿਆ ਇਹਨਾਂ ਨੇ ਬਿਨਾਂ ਪੁੱਛੇ ਤੂੰ, ਘਰ ਦੀ ਜਗ੍ਹਾ ਇਹ ਜਵਾਈ ਨਹੀਂ ਵੇਚ ਸਕਦਾ, ਆਪਣੀ ਮਰਜ਼ੀ ਨਾਲ ਵੇਚੀ ਜਾਂਦਾ ਹੈ।
ਜਗ੍ਹਾ ਦੀ ਰਜਿਸਟਰੀ ਹੈਗੀ ਹੈ ਤੁਹਾਡੇ ਕੋਲ?
ਨਹੀਂ ਜੀ, ਉਦਾਂ ਹੀ ਹੈ। ਠੀਕ ਹੈ। ਤੇ ਇਹ ਮੈਨੂੰ ਮੇਰਾ ਜੇਠ ਘਰ ਦਾ ਹੀ।
ਇਹ ਘਰ ਦੇ ਨਾ ਥਾਂ, ਘਰ ਦੀ ਜੇਠ ਨਹੀਂ ਦਿੰਦਾ ਸੀ ਬਲਵੀਰ ਸਿੰਘ, ਤੇ ਮੈਂ ਬੜੇ ਜ਼ੋਰ ਨਾਲ ਲਈ ਵੀ ਮੈਨੂੰ ਕੁੱਟ ਮਾਰ ਬਹੁਤ ਕਰਦਾ ਸੀ। ਮੈਨੂੰ ਕਹਿੰਦਾ ਖੇਤਾਂ 'ਚ ਚਲੀ ਜਾ, ਇੱਥੇ ਨਹੀਂ ਤੈਨੂੰ ਰਹਿਣ ਦੇਣਾ। ਮੈਂ ਕਿਹਾ ਮੇਰੀ ਤਿੰਨ ਬੇਟੀਆਂ ਸੀ ਉਦੋਂ, ਤੇ ਮੈਂ ਕਿਹਾ ਮੈਂ ਖੇਤਾਂ 'ਚ ਨਹੀਂ ਜਾਣਾ, ਮੈਂ ਪਿੰਡ ਰਹਿਣਾ ਇੱਥੇ।
ਹੂੰ ਹੂੰ ਠੀਕ ਹੈ।
ਹਾਂਜੀ, ਮੈਂ ਕਿਹਾ ਜੇ ਲੋੜ ਪਵੇ ਸਾਨੂੰ ਇੱਥੋਂ ਦੁਕਾਨੋਂ ਫੜ ਲਈਦਾ ਸੀ, ਉੱਥੋਂ ਰਾਤ ਨੂੰ ਕਿੱਥੋਂ ਆਵਾਂਗੇ 2 ਮਰੱਬਿਆਂ ਤੇ ਦੂਰੋਂ ਇੰਨੀ।
ਹੂੰ
ਤੇ ਇਹ ਮੈਂ ਇੱਕ ਤਾਂ ਨਹੀਂ ਘਰ ਛੱਡਿਆ, ਨਹੀਂ ਤਾਂ ਮੈਂ ਬੇਟੀਆਂ ਦਾ ਵਿਆਹ ਕੀਤਾ ਸੀ, ਮੈਂ ਵੇਚ ਵੀ ਸਕਦੀ ਸੀ ਘਰ ਦੀ ਥਾਂ, ਖੇਤ ਵੀ ਵੇਚ ਸਕਦੀ ਸੀ। ਮੈਂ ਕਿਹਾ ਨਹੀਂ ਵੇਚਣਾ, ਮੈਂ ਰੱਖਣੀ ਜੱਦੀ ਥਾਂ ਰੱਖਣੀ। ਇਹ ਮੇਰਾ ਹੁਣ ਕਮਰਾ ਪੱਟਿਆ ਕਿ ਤੁਹਾਡੇ ਸਾਹਮਣੇ ਢਾਇਆ ਗਿਆ ਸਰ ਜੀ, ਆਹ ਦੇਖ ਲਓ ਤੁਸੀਂ। ਹਾਂਜੀ।
4 ਕਿੱਲੇ ਖੇਤ ਬਾਹਰ ਸੀਗਾ ਸਾਡਾ, ਹੁਣ ਤਾਂ ਉਹ ਪੈਲੀ ਢਹਿ ਗਈ ਆ ਜਦੋਂ ਪਾਣੀ ਆਇਆ ਸੀ।
ਹੂੰ
ਘਰ ਵੀ ਵੇਚਣੇ ਨੇ ਲਾਇਆ ਸੀ, ਇਹਦਾ ਮੁੰਡਾ ਵੀ ਦੱਸਦਾ ਸੀ।
ਹੂੰ
ਹਾਂਜੀ,
ਜੱਟ ਨੂੰ ਵੇਚਣ ਲੱਗੇ ਪਤਾ।
ਜੱਟ ਨੂੰ ਵੇਚਣ ਲੱਗੀ ਸੀ। ਇਹ ਚ ਕੋਈ ਇਹਦੇ ਵਰਗੀ ਝੂਠ ਵਾਲੀ ਗੱਲ ਨਹੀਂ, ਉਹਨੇ ਹੀ ਮੈਨੂੰ ਦੱਸਿਆ।
ਹੂੰ। ਪਹਿਲਾਂ ਕੁਝ ਵੀਡੀਓ ਦੀਆਂ ਵੀ ਗੱਲਾਂ ਹੋਈਆਂ ਜੀ, ਉਸ ਬਾਰੇ ਕੀ ਕਹਿਣਾ?
ਕਿੱਦਾਂ ਸਰ?
ਪਹਿਲਾਂ ਕਹਿੰਦੇ ਨੇ ਕਿ ਤੁਹਾਡੇ ਤੋਂ ਕੁਝ ਸਬੂਤ ਵੀ ਹੈਗੇ ਆ।
ਹੈਗੇ ਆ ਸਬੂਤ, ਹੈਗੇ ਆ ਉਹ ਸਬੂਤ।
ਹੂੰ ਹੂੰ ਹੂੰ।
ਸਾਡਾ ਫੋਨ ਡਿੱਗ ਗਿਆ, ਇਹਦੀ ਕੁੜੀ ਜਿਹੜੀ ਮੈਂ ਸੈਂਟਰ 'ਚ ਆਪਦੇ ਘਰ ਵਾਲੇ ਨੂੰ ਜਦੋਂ ਦਿੱਤਾ ਸੀਗਾ, ਬਹੁਤ ਜ਼ਿਆਦਾ ਨਸ਼ਾ ਕਰਦਾ ਸੀਗਾ, ਮੇਰੇ ਨਾਲ ਕੁੱਟਮਾਰ ਵੀ ਕਰਦਾ ਸੀਗਾ, ਤੇ ਉਹਨੂੰ ਸੈਂਟਰ ਦਿੱਤਾ। ਫਿਰ ਇਹ ਤਾਂ ਹੁਣ
ਜਿਵੇਂ ਜੀ ਹੁਣੇ ਗੱਲ ਚੱਲੀ ਕਿ ਕੋਈ ਵੀਡੀਓ ਦੇ ਸਬੂਤ ਵੀ ਕਹਿ ਰਹੇ ਹੋ ਤੁਸੀਂ, ਉਸ ਬਾਰੇ ਕੀ ਕਹਿਣਾ ਜੀ?
ਸਰ ਜਿੱਦਾਂ ਥਾਂ ਵੇਚੀ ਸੀਗੀ ਉਹਨਾਂ ਦੇ ਮੁੰਡੇ ਨੇ ਇਹਨਾਂ ਦੇ, ਤੇ ਜਿੱਦਾਂ ਇਹ ਹੁਣ ਕਹਿੰਦੀ ਸੀਗੀ, ਇਸ ਪ੍ਰਾਹੁਣੇ ਦਾ ਨਾਂ ਲੈਂਦੀ ਸੀਗੀ ਭਾਜੀ ਉਹਨਾਂ ਦਾ ਵੀ ਇਹਨਾਂ ਨੇ ਥਾਂ ਵਿਕਾਈ, ਇਹਨਾਂ ਦਾ ਕੋਈ ਲਿੰਕ ਨਹੀਂ ਗਾ। ਇਹ ਸੰਦੀਪ ਕੌਰ ਦੀ ਕੁੜੀ ਆ ਜਿਹੜੀ, ਉਹਨੂੰ ਮੈਂ ਥਾਂ ਦਾ ਦੱਸਿਆ ਸੀਗਾ, ਉਹ ਕਹਿੰਦੀ ਕੋਈ ਨਹੀਂ ਭਾਬੀ ਤੁਸੀਂ ਬਣਾ ਲਓ। ਉਹਨੇ 3-4 ਘਰਾਂ ਦਾ ਨਾਂ ਲਿਆ ਵੀ ਉਹਨਾਂ ਨੂੰ ਥਾਂ ਦੇ ਦਿਓ, ਸਾਨੂੰ ਕੋਈ ਗੁੱਸਾ ਨਹੀਂ। ਆਹ ਇੱਧਰ ਸਾਹਮਣੇ ਇੱਕ ਇੱਧਰ ਘਰ ਆ, ਕਹਿੰਦੀ ਉਹਨਾਂ ਨੂੰ ਥਾਂ ਦਿਓਗੇ ਤੇ ਅਸੀਂ ਇੱਦਾਂ ਇੱਦਾਂ ਬਹੁਤ ਕੁਛ ਬੋਲੀ ਸੀਗੀ ਉਦੋਂ, ਉਹ ਰਿਕਾਰਡਿੰਗ ਵੀ ਮੇਰੇ ਕੋਲ ਹੈਗੀ।
ਹੂੰ।
ਹਾਂਜੀ, ਆਪਣਾ ਕਹਿਣਾ ਇਹੀ ਆ ਕਿ ਇਹ ਆਈ ਆ ਮਾਤਾ, 5 ਸਾਲ ਵਿਆਹ ਨੂੰ ਸਾਡੇ ਹੋ ਗਏ ਆ, ਤੇ ਇਹ ਆ ਕੇ ਹੁਣ ਇੰਨਾ ਪਰੇਸ਼ਾਨ ਕੀਤੀ ਖੜੀ। ਪਹਿਲਾਂ ਤਾਂ ਮੁੰਡਾ ਨਸ਼ਾ ਵੀ ਕਰਦਾ ਸੀਗਾ, ਜਦੋਂ ਥਾਂ ਵੇਚੀ ਸੀ ਉਹਨਾਂ ਨੇ ਵੇਚੀ ਸੀਗੀ, ਤੇ ਮੈਨੂੰ ਇੰਨਾ ਜ਼ਿਆਦਾ ਬਕਵਾਸ ਕਰਦੀ ਸੀ ਆ ਕੇ ਬੋਲੀ, ਬਹੁਤ ਜ਼ਿਆਦਾ ਬੋਲਦੀ ਸੀ, ਘਰੋਂ ਕੱਢਦੀ ਸੀ। ਸੁਮਿਤਰਾ,
ਹਾਂਜੀ, ਆਪਣਾ ਜੀ ਸ਼ੁਭ ਨਾਮ ਕੀ ਹੈ?
ਸੁਮਿਤਰਾ
ਠੀਕ ਹੈ ਜੀ, ਤੇ ਕੀ ਲੱਗਦੇ ਹੋ ਇਹਨਾਂ ਦੇ?
ਇਹਨਾਂ ਦੀ ਨੂੰਹ।
ਨੌਂ ਲੱਗਦੇ ਹੋ।
ਹਾਂਜੀ, ਸਵਰਨ ਕੌਰ ਦੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਆਪਣੀ ਕੀ ਆਵਾਜ਼ ਹੈ?
ਸਰ ਮੇਰਾ ਵਿਆਹ ਇਹਨਾਂ ਨੇ ਦੀਦੀ ਉਹਨਾਂ ਨੇ ਕੀਤਾ, ਮਨਜੀਤ ਉਹਨਾਂ ਨੇ, ਤੇ ਇਹ ਇਹਨੇ ਨਾ ਵਿਆਹ ਕੀਤਾ ਨਾ ਇੱਥੇ ਆਈ।
ਹੂੰ
10 ਸਾਲ ਮੈਂ ਸੁਣਿਆ ਕਿ ਨਹੀਂ ਇੱਥੇ ਘਰੇ ਆਈ।
ਹੂੰ ਹੂੰ
ਜਿੱਦਾਂ ਸਾਡੇ ਡੈਡੀ ਦੀ ਡੈਥ ਹੋਈ ਸੀਗੀ, ਇਹ ਗਲਤ ਰਿਲੇਸ਼ਨ 'ਚ ਸੀਗੀ, ਤੇ ਹੁਣ ਇਹਦਾ ਮੁੰਡਾ ਵੀ ਜਦੋਂ ਸੈਂਟਰ 'ਚ ਮੈਂ ਦਿੱਤਾ ਸੀਗਾ, ਨਸ਼ਾ ਬਹੁਤ ਕਰਦਾ ਸੀਗਾ, ਤੇ ਇਹਦੀ ਛੋਟੀ ਕੁੜੀ ਨੇ ਵੀ ਮੈਨੂੰ ਬਹੁਤ ਧਮਕੀਆਂ ਦਿੱਤੀਆਂ, ਮੇਰੇ ਕੋਲ ਰਿਕਾਰਡਿੰਗਾਂ ਵੀ ਪਈਆਂ, ਬਹੁਤ ਜ਼ਿਆਦਾ ਮੈਨੂੰ ਧਮਕੀਆਂ ਦਿੱਤੀਆਂ, ਮੈਂ ਕਰ ਦੇਣਾ ਤੇਰਾ ਖਾਨਦਾਨ ਨਹੀਂ ਛੱਡਣਾ।
ਹੂੰ ਹੂੰ।
ਮੈਂ ਉਸ ਦਿਨ ਵੀ ਫਾਹੇ ਲੱਗਣ ਲੱਗੀ ਸੀ ਸਰ, ਮੇਰਾ ਇੰਨਾ ਜੀਣਾ ਹਰਾਮ ਕੀਤਾ। ਫਿਰ ਇਹ ਮੰਮੀ ਆ ਕੇ ਇਹਨਾਂ ਨੇ ਜੀਣਾ ਹਰਾਮ ਕਰ ਦਿੱਤਾ, ਬਹੁਤ ਜ਼ਿਆਦਾ ਬੋਲਦੀ ਸੀ ਗਲਤ।
ਫਿਰ ਵੀ ਮੈਂ ਤਾਂ ਇਹਨੂੰ ਰੋਟੀ ਵੀ ਬਣਾ ਕੇ ਦਿੰਦੀ ਰਹੀ ਹਾਂ ਜਦੋਂ ਘਰੇ ਆਈ ਸੀ। ਮੈਂ ਨਹੀਂ ਇਹਨੂੰ ਘਰੋਂ ਕੱਢਾ, ਇਹ ਮੈਨੂੰ ਘਰੋਂ ਕੱਢਦੀ ਆ ਹੁਣ।
ਹੂੰ ਹੂੰ
ਅਸੀਂ ਇਹਨੂੰ ਥਾਂ ਕਮਰਾ ਵੀ ਦਿੰਨੇ ਆ, ਅਸੀਂ ਕਿਹਾ ਅਸੀਂ ਤੈਨੂੰ ਕਿਤੇ ਜਾਣ ਨਹੀਂ ਦੇਣਾ, ਚਲ ਤੂੰ ਆ ਗਈ ਆ ਹੁਣ।
ਹੂੰ ਹੂੰ
ਸਮਾਨ ਦਿਖਾਇਆ ਜਾਂਦਾ।
ਤੇ ਸਮਾਨ ਵੀ ਇਹਦਾ ਅੰਦਰ ਰੱਖਿਆ ਗਿਆ ਸਵੇਰੇ।
ਹੂੰ ਹੂੰ ਠੀਕ ਹੈ,
ਬਹੁਤ ਜ਼ਿਆਦਾ ਤੰਗ ਕਰੀ ਖੜੀ ਹੈ।
ਠੀਕ ਹੈ,
ਆ ਇੱਕ ਗੁੜੀਆ ਹੈਗੀ ਆ ਮੇਰੀ 4 ਸਾਲਾਂ ਦੀ, ਦੂਸਰਾ ਬੱਚਾ ਮੈਨੂੰ ਹੋਣ ਵਾਲਾ।
ਠੀਕ ਹੈ, ਇੱਕ ਬੇਟੀ ਹੈ ਤੇ ਦੂਜਾ ਬੱਚਾ ਹੋਣ ਵਾਲਾ।
ਹਾਂਜੀ। ਹਾਂਜੀ, ਤੇ ਸਰ ਇਹ ਲਾਸਟ ਮਹੀਨਾ ਵਾ, ਇੰਨਾ ਤੰਗ ਕਰੀ, ਮੈਂ ਇਸ ਹਾਲਤ ਚ ਇਹਦੇ ਗਲ ਕਿੱਥੋਂ ਪਾਉਂਗੀ ਹਾਏ।
ਭਾਈ, ਆਪਣਾ ਕੀ ਕਹਿਣਾ ਜੀ?
ਆਪਣਾ ਕਹਿਣਾ ਜੀ, ਜਦੋਂ ਪਹਿਲਾਂ ਸ਼ੁਰੂ ਤੋਂ ਇਹਨੇ ਆਪਦੇ ਬੰਦੇ ਦਾ ਮਰਡਰ ਕਰਕੇ 3 ਮਹੀਨੇ ਜੇਲ੍ਹ ਕੱਟੀ, ਕੱਟ ਕੇ ਉਦੋਂ ਬਾਅਦ ਚ ਆ ਕੇ ਕੋਈ 10 ਦਿਨ ਘਰੇ ਰਹੀ, ਉਦੋਂ ਬਾਅਦ ਚਲੇ ਗਈ, ਸਾਨੂੰ ਨਹੀਂ ਪਤਾ। ਆਹ ਹੁਣ ਆਈ ਆ ਇਸ ਟਾਈਮ। ਤਰਖਾਚਾ ਸਾਡੇ ਕੋਲ ਆ ਜੀ, ਸਾਰਾ ਕੁਝ ਆ, ਕਾਗਜ਼ ਪੱਤਰ ਆ ਜੀ, ਫੋਟੋਆਂ ਦੇਤੀਆਂ ਜੀ। ਅਸੀਂ ਕੁੜੀ ਦਾ ਮੁੰਡੇ ਦਾ ਵਿਆਹ ਕੀਤਾ, ਜਿਹੜਾ ਦਾ ਮੁੰਡਾ ਆ, ਅਸੀਂ ਵਿਆਹ ਕੀਤਾ 5 ਸਾਲ ਹੋ ਗਏ। ਹੁਣ ਕੱਚੀ ਥਾਂ ਆ, ਉਹ ਮੁੰਡੇ ਦਾ ਕਬਜ਼ਾ, ਸਾਨੂੰ ਨਹੀਂ ਪਤਾ ਕਿੱਥੇ ਰਹੀ ਹੈ ਕਿੱਥੇ ਨਹੀਂ। ਰੇਸ਼ਮ ਸਿੰਘ ਗਿੱਲਣਾ ਦਾ ਆ, ਉਹਦੇ ਨਾਲ ਇਹਦੇ ਸੰਬੰਧ ਸੀ। ਠੀਕ ਆ ਜੀ। ਤੇ ਚਲੋ ਕੋਈ ਚਲੋ ਇਹ ਨਹੀਂ ਕਹਿਣਾ। ਹਾਂਜੀ, ਇਹ ਸਰ ਸਾਡੀ ਗੱਲ ਆ ਜੀ। ਉਦੋਂ ਬਾਅਦ ਘਰ ਦੀ ਗੱਲ ਹੈ, ਸਾਨੂੰ ਨਹੀਂ ਪਤਾ ਕਿੱਥੇ ਰਹੀ ਹੈ ਕਿੱਥੇ ਨਹੀਂ। ਮੁੰਡੇ ਨੇ ਥਾਂ ਵੇਚ ਕੇ, ਆਹ ਥਾਂ ਵੇਚ ਕੇ ਆਹ ਕਮਰੇ ਪਾਏ ਆ ਜੀ, ਦਿਖਾਏ ਜਾਣ ਜੀ ਕਮਰੇ।
ਅੱਗੇ ਦਿਖਾ ਦਿਓ।
ਅੱਗੇ ਸਰ ਇਹਦਾ ਕਹਿਣ ਦਾ ਹੈਗਾ ਵੀ ਧੱਕਾ ਮੁੱਕੀ ਕਰਦੇ, ਇਹਦੇ ਸਮਾਨ ਨੂੰ ਦਿਖਾਇਆ ਜਾਵੇ ਜੀ।
ਕੋਈ ਨਹੀਂ, ਉਹ ਦਿਖਾ ਦਿੰਦੇ ਜੀ।
ਹਾਂਜੀ, ਸਮਾਨ ਨੂੰ ਦਿਖਾਇਆ ਜਾਵੇ ਜੀ, ਇਹਦਾ ਸਮਾਨ ਅੰਦਰ ਰੱਖਿਆ ਹੋਇਆ ਨਜਾਇਜ਼ ਸਾਰੇ ਪਾਸੇ, ਜਿਹਨੂੰ ਮਰਜ਼ੀ ਪੁੱਛਿਆ ਜਾਵੇ, ਇਹ ਗਲਤ ਆ। 5-10 ਸਾਲ ਕਿੱਥੇ ਰਹੀ ਹੈ ਜੀ, ਸਾਨੂੰ ਦੱਸੇ, ਉੱਥੇ ਜਾਵੇ ਜਿੱਥੇ ਜਾਣਾ ਸੀ। ਜਿਹੜਾ ਸਮਝਾਉਂਦਾ ਉਹਨੂੰ ਗਾਲਾਂ ਕੱਢਦੀ ਆ, ਸਾਰੇ ਪਿੰਡ ਨੂੰ ਗਾਲਾਂ ਕੱਢਦੀ ਆ ਜੀ। ਕੋਈ ਵੀ ਇਹਦੀ ਧਰ ਦੀ ਗੱਲ ਨਹੀਂ ਕਰਦਾ, ਨਾ ਹੀ ਇਹਨੂੰ ਛਡਾਉਂਦਾ ਕੋਈ। ਕੋਈ ਲੜਾਈ ਪਵੇ ਤਾਂ ਛਡਾਵੇ।
ਜੇ ਕਰਦਾ ਤਾਂ ਲੈ ਆ।
ਜੇ ਕੇਸ ਦੀ ਗੱਲ ਕਰਦੇ ਹੋ, ਕੇਸ ਚੱਲਦੇ ਨੂੰ ਕਿੰਨਾ ਟਾਈਮ ਹੋ ਗਿਆ ਸੀ ਇਹਨਾਂ ਦੇ?
2017 ਦਾ ਚੱਲਿਆ ਸੀ ਜੀ।
ਹੂੰ
3 ਮਹੀਨੇ ਅੰਦਰ ਕੱਟੇ ਆ ਜੀ ਇਹਨੇ।
ਹੂੰ
ਠੀਕ ਹੈ ਜੀ। ਉਦੋਂ ਬਾਅਦ ਸਾਨੂੰ ਨਹੀਂ ਪਤਾ ਕਿੱਥੇ ਰਹੀ ਹੈ ਕਿੱਥੇ ਨਹੀਂ, ਅੱਜ ਆਈ ਹੈ, 10 ਸਾਲ ਹੋ ਗਏ ਗੱਲ ਨੂੰ। ਠੀਕ ਹੈ ਜੀ।
ਹੂੰ ਹੂੰ ਹੋਰ ਕੋਈ ਆਪਣੀ ਆਵਾਜ਼ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਆਪਣੀ ਆਵਾਜ਼ ਇਹੀ ਆ ਜੀ, ਕਹਿਣਾ ਚਾਹੁੰਦੇ ਆ ਜੀ, ਬਸ ਸਾਡੇ ਕੋਲ ਕਾਗਜ਼ ਪੱਤਰ ਹੈਗੇ ਆ ਜੀ, ਕਾਨੂੰਨੀ ਕਾਰਵਾਈ ਹੋਊਗੀ, ਕੋਈ ਗੱਲ ਨਹੀਂ, ਕਾਗਜ਼ ਪੱਤਰਾਂ ਤੇ ਹੋਊਗੀ। ਇਹਦੇ ਕੋਲ ਕਾਗਜ਼ ਪੱਤਰ ਆ ਤੇ ਇਹ ਸ਼ੋਅ ਕਰ ਸਕਦੀ ਆ ਜੀ ਆ ਮੀਡੀਆ ਦੇ ਸਾਹਮਣੇ।
ਹੂੰ
ਨਹੀਂ ਹੈਗੀ ਤੇ ਫਿਰ ਸਮਝ ਲਓ ਆਪ ਨੂੰ ਆਪੇ ਹੀ ਪਤਾ ਲੱਗ ਜਾਂਦਾ ਜੀ, ਇਹਦੇ ਕੋਲ ਕਾਗਜ਼ ਪੱਤਰ ਨਹੀਂ ਹੈਗਾ, ਕੁਛ ਨਹੀਂ ਹੈਗਾ, ਇਹ ਤਾਂ ਝੂਠੀ ਆ ਜੀ। ਸਾਰਿਆਂ ਨੂੰ ਪਤਾ ਜੀ, ਸਾਡੇ ਕੋਲ ਸਾਰਾ ਕਾਗਜ਼ ਪੱਤਰ ਆ ਜੀ। ਹਾਂਜੀ, ਓਕੇ। ਇਹਦਾ ਸਮਾਨ ਆਪਾਂ ਅੰਦਰ ਰੱਖਿਆ ਜੀ, ਇਹਨੂੰ ਨਹੀਂ ਘਰੋਂ ਕੱਢਿਆ, ਕਹਿਣ ਨੂੰ ਜਿੱਦਾਂ ਮਰਜ਼ੀ ਕੋਈ ਕਹਿ ਦੇਵੇ।
ਇੱਕ ਮਿੰਟ ਆਂਦੀ ਮੈਂ।
ਠੀਕ ਹੈ ਜੀ, ਹਾਂਜੀ।
ਚੰਗਾ। ਠੀਕ ਹੈ।
ਕੀ ਕਮਰੇ ਬਣਾਇਆ ਮੁੰਡੇ ਨੇ, ਹੋਰ ਕੁਛ ਨਹੀਂ ਕੀਤਾ। ਹੁਣ ਮੁੰਡਾ ਨਸ਼ੇੜੀ ਆ ਜੀ, ਅੱਗੇ ਪਿੱਛੇ ਰਹਿੰਦਾ ਆ। ਹੁਣ ਅਸੀਂ ਮੰਨ ਲਓ ਇਹ ਕੁੜੀ ਦਾ ਸਾਰਾ।
ਜੇ ਤੁਸੀਂ ਕਿਸ ਪਿੰਡ ਦੇ ਵਸਨੀਕ ਹੋ?
ਅਸੀਂ ਰਾਏਪੁਰ ਰਾਈਆਂ ਦੇ ਜੀ।
ਠੀਕ ਹੈ ਜੀ।
ਹਾਂਜੀ, ਮੰਡ ਬੇਟ ਰਾਏਪੁਰ ਰਾਈਆਂ।
ਤੁਸੀਂ ਇਸ ਪਰਿਵਾਰ ਦੇ ਜਵਾਈ ਸਾਹਿਬ ਹੋ?
ਹਾਂਜੀ, ਜਵਾਈ ਸਾਹਿਬ ਹੈ ਜੀ। ਪਹਿਲਾਂ ਤੋਂ ਸ਼ੁਰੂ ਤੋਂ ਹੀ ਮੈਂ ਜਦੋਂ ਮੇਰਾ ਸਹੁਰਾ ਸਾਹਿਬ ਸੀਗੇ, ਉਦੋਂ ਵੀ ਮੈਂ ਮੂਹਰੇ ਇਹਨਾਂ ਦੇ ਨਾਲ ਇੱਕ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਦਾ ਸੀ। ਹੁਣ ਵੀ ਤੁਰਨਾ ਇਹ ਗਲਤ ਆ ਜਦੋਂ ਤੇ ਆਪਾਂ ਇਹ ਗਲਤ ਬੰਦੇ ਨਾਲ ਤੁਰਦੇ ਨਹੀਂ। ਜਦੋਂ ਇਹਦਾ ਸਮਾਨ ਰੱਖਿਆ ਹੋਇਆ, ਤੂੰ ਆਪਦਾ ਟੌਰ ਨਾਲ ਘਰੇ ਰਹਿ, ਤੈਨੂੰ ਲੋੜ ਨਹੀਂ ਕਿਤੇ ਉਧਰ ਇੱਧਰ ਜਾਣ ਦੀ। ਅੱਜ ਦੀ ਐਪਲੀਕੇਸ਼ਨ ਲਾ ਕੇ ਆਏ ਆ ਜੀ। ਆਹ ਥਾਣੇਦਾਰ ਦਾ ਨੰਬਰ ਵੀ ਦਿਖਾ ਦਿੰਨੇ ਆ ਜੀ। ਆਹ ਜੀ ਥਾਣੇ ਵਾਲੇ ਦਾ ਨੰਬਰ ਆ ਜੀ, ਜਿੱਥੇ ਇਹਦੇ ਕੋਲ ਐਪਲੀਕੇਸ਼ਨ ਦਿੱਤੀ ਆ ਜੀ। ਨਜਾਇਜ਼ ਦਰਖਾਸਤਾਂ ਲਾਉਂਦੀ ਹੈ 112 ਨੰਬਰ ਤੇ ਫੋਨ ਲਾ ਕੇ। ਪੁਲਿਸ ਨੂੰ ਪੁੱਛਿਆ ਜਾਵੇ ਜੀ ਜਾ ਕੇ, ਭਾਵੇਂ ਕੋਈ ਚੱਕਰ ਨਹੀਂ। 112 ਵਾਲਿਆਂ ਨੂੰ ਪੁੱਛਿਆ ਜਾਵੇ ਭਾਈ ਕਿੱਦਾਂ ਕੀ ਮੈਟਰ ਆ ਜੀ, ਉਹ ਸਾਰੇ ਸਮਝਾ ਕੇ ਜੀ ਕਹਿੰਦੇ ਤੁਸੀਂ ਕਮਰਾ ਪੱਟੋ ਤੇ ਆਪ ਦਾ ਇਹਦਾ ਸਮਾਨ ਇੱਧਰ ਰੱਖਿਆ, ਆਪਦਾ ਸਮਾਨ ਤੇ ਘਰੇ ਰਵੇ।
ਪ੍ਰਸ਼ਾਸਨ ਵੱਲੋਂ ਖੋਲ੍ਹਿਆ ਜੀ ਤੁਹਾਨੂੰ?
ਹਾਂਜੀ, ਕਿੱਦਾਂ ਮਤਲਬ ਜੀ?
ਜਿੱਦਾਂ ਹੁਣ ਆਪਣਾ ਮਕਾਨ ਜਿੱਦਾਂ ਆਪਣਾ ਢੱਠ ਰਿਹਾ।
ਹਾਂਜੀ।
ਕਿ ਕੇਸ ਤੁਸੀਂ ਜਿੱਤ ਚੁੱਕੇ ਹੋ?
ਹਾਂਜੀ ਸਰ, ਸਾਰੇ ਕਾਗਜ਼ ਪੱਤਰ ਸਾਡੇ ਕੋਲ ਜੀ, ਕਬਜ਼ਾ ਸਾਡੇ ਕੋਲ ਜੀ। ਇਹਦੇ ਕੋਲ ਕਾਗਜ਼ ਪੱਤਰ ਹੈਗੇ ਆ ਤਾਂ ਆਪਦਾ ਥਾਂ ਲੈ ਜਾਵੇ ਜੀ। ਸਾਡਾ ਕਬਜ਼ਾ ਆ ਜੀ ਬਹੁਤ ਟਾਈਮ ਦਾ ਜੀ।
ਠੀਕ ਹੈ।
ਠੀਕ ਹੈ, ਜਦੋਂ ਚਲੇ ਗਈ ਆ ਉਦੋਂ ਬਾਅਦ ਚ ਕਿਸੇ ਨਾ ਕਿਸੇ ਨੇ ਕਬਜ਼ੇ ਤੇ ਕਬਜ਼ਾ ਹੋਰ ਕੋਈ ਕਰ ਜਾਂਦਾ।
ਹਾਂਜੀ।
ਹਾਂਜੀ, ਇਹ ਸਾਡਾ ਕਬਜ਼ਾ ਜੀ, ਕਬਜ਼ੇ ਤੌਰੀ ਤੇ ਥਾਂ ਪਈ ਆ। ਇਹ ਨਜਾਇਜ਼ ਕਹਿਣ ਨੂੰ ਜੋ ਮਰਜ਼ੀ ਕਹੀ ਜਾਵੇ।
ਤੁਹਾਡੇ ਕਹਿਣ ਵੱਲੋਂ ਕਿ ਅਸੀਂ ਇਹਨੂੰ ਰਹਿਣ ਵਾਸਤੇ ਵੀ ਜਗ੍ਹਾ ਦਿੱਤੀ ਹੋਈ ਹੈ।
ਹਾਂਜੀ, ਰਹਿਣ ਵਾਸਤੇ ਵੈਸੇ ਜਗ੍ਹਾ ਦਿੱਤੀ ਆ। ਵੈਸੇ ਸੋਚਿਆ ਜਾਵੇ ਤੇ ਇਹਦਾ ਹੱਕ ਨਹੀਂ ਬਣਦਾ, 10 ਸਾਲ ਜਿੱਥੇ ਰਹੀਏ ਫਰਜ਼ ਬਣਦਾ ਉੱਥੇ। ਅਸੀਂ ਫੇਰ ਵੀ ਅਸੀਂ ਇਹਨੂੰ ਕਿਹਾ ਭਾਈ ਇੱਥੇ ਰਹਿ ਜਾ। ਹਾਂਜੀ, ਫਿਰ ਵੀ ਨਹੀਂ ਰਹਿੰਦੀ। ਸਮਾਨ ਦਿਖਾਇਆ ਜੀ, ਸਮਾਨ ਅੰਦਰ ਪਿਆ, ਪੱਕੇ ਕਮਰੇ ਦੇ ਅੰਦਰ ਪਿਆ ਜੀ। ਹਾਂਜੀ। ਇਹ ਜਿਹੜਾ ਥਾਂ ਆ, ਥਾਂ ਜਿਹਨੂੰ ਪੈਲੀ ਦਿੱਤੀ ਆ, ਆਹ ਦੇਖੋ ਜੀ ਕਾਗਜ਼ ਪੱਤਰ ਸਾਰੇ ਆ। ਹੁਣ ਕਹਿੰਦੀ ਕਬਜ਼ਾ ਨਹੀਂ ਲੈਣ ਦੇਣਾ, ਜਿੱਥੇ ਅੰਦਰ ਰਜਿਸਟਰੀ ਹੈਗੀ ਆ, ਆਪਦੀ ਰਜਿਸਟਰੀ ਤੇ ਆਪਦੀ ਕਾਨੂੰਨੀ ਕਾਰਵਾਈ ਕਰਾ ਸਕਦੀ ਹੈ ਜੀ।
ਵੀਡੀਓ ਚੱਲ ਰਹੀ ਸੀ ਪਿੰਡ ਬਾਊਪੁਰ ਤੋਂ, ਨੇੜੇ ਸ਼ਾਹਕੋਟ ਤੋਂ। ਲਾਸਟ ਵਿੱਚ ਪੱਤਰਕਾਰ ਹਰਪਾਲ ਸਿੰਘ ਜੱਜ।